ਦੋ ਹਜ਼ਾਰ ਪੱਚੀ ਦੀ ਪਹਿਲੀ ਗਰਮੀ ਨੇ ਦਿਖਾਇਆ ਆਪਣਾ ਰੰਗ। ਫਿਲੌਰ ਲੱਗ ਗਈ ਖੇਤਾਂ ਨੂੰ ਭਿਆਨਕ ਅੱਗ। ਫਿਲੌਰ ਤੋਂ ਨੂਰ ਮਹਿਲ ਨਕੋਦਰ ਰੋਡ ਤੇ ਸਥਿਤ ਪ੍ਰੀਤਮ ਪੈਲਸ ਦੇ ਬਿਲਕੁਲ ਸਾਹਮਣੇ ਮਹਾਂ ਸਿੰਘ ਦੇ ਖੇਤਾਂ ਦੇ ਵਿੱਚ ਲੱਗੀ ਭਿਆਨਕ ਅੱਗ, ਜਿਸ ਵਿੱਚ ਘੱਟੋ-ਘੱਟ ਤਿੰਨ ਖੇਤ ਸੜ ਕੇ ਹੋਏ ਸਵਾਹ ਅਤੇ ਬਹੁਤ ਵੱਡਾ ਨੁਕਸਾਨ ਹੋਇਆ। ਮਹਾਂ ਸਿੰਘ ਨੇ ਪੱਤਰਕਾਰਾਂ ਨੂੰ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਇਹ ਜਿਹੜੀ ਇਹ ਅੱਗ ਹੈ ਬਿਜਲੀ ਦੇ ਸ਼ਾਰਟ ਸਰਕਟ ਕਰਕੇ ਲੱਗੀ, ਜੋ ਕਿ ਮੇਰੇ ਖੇਤ ਦੇ ਉੱਪਰੋਂ ਬਿਜਲੀ ਦੀਆਂ ਤਾਰਾਂ ਬਹੁਤ ਨੇੜੇ ਹੋ ਕੇ ਲੰਘਦੀਆਂ ਹਨ। ਉਹ ਆਪਸ ਵਿੱਚ ਜੁੜਨ ਕਰਕੇ ਇਹ ਭਾਣਾ ਵਰਤ ਗਿਆ ਅਤੇ ਮੇਰਾ ਬਹੁਤ ਵੱਡਾ ਨੁਕਸਾਨ ਹੋ ਗਿਆ। ਦੇਖਦੇ ਦੇਖਦੇ ਅੱਗ ਨੂੰ ਬੜੀ ਮੁਸ਼ਕਿਲ ਦੇ ਨਾਲ ਬੁਝਾਇਆ ਗਿਆ। ਆਸੇ-ਪਾਸਿਓਂ ਖੇਤਾਂ ਦੇ ਮਾਲਕ ਵੀ ਆ ਗਏ ਉੱਥੇ ਅਤੇ ਉਹਨਾਂ ਨੇ ਜੱਦੋ ਜਹਿਦ ਕਰਕੇ ਅੱਗ ਨੂੰ ਬੁਝਾਇਆ, ਜਿੱਥੇ ਕਿ ਫਾਇਰ ਬ੍ਰਿਗੇਡ ਦੀ ਗੱਡੀ ਵੀ ਮੌਕੇ ਤੇ ਆ ਗਈ ਅਤੇ ਪਾਣੀ ਦੇ ਟੈਂਕਰ ਵੀ ਆ ਗਏ। ਟਰੈਕਟਰ ਬੁਲਾ ਕੇ ਆਸੇ-ਪਾਸਿਓਂ ਖੇਤ ਨੂੰ ਬਹਾਇਆ ਗਿਆ ਤਾਂ ਕਿ ਅੱਗ ਹੋਰ ਅੱਗੇ ਫੈਲ ਨਾ ਸਕੇ ਔਰ ਬੜੀ ਮੁਸ਼ਕਿਲ ਦੇ ਨਾਲ ਅੱਗ ਬੁਝਾਈ ਗਈ ਅਤੇ ਨਾਲ ਦੇ ਖੇਤ ਦੇ ਮਾਲਕ ਲੱਗਦੇ ਜਰਨੈਲ ਸਿੰਘ ਜੀ, ਜੋ ਕਿ ਲੋਕ ਇਨਸਾਫ ਮੰਚ ਦੇ ਰਚਨਾਤਾ ਹਨ, ਉਹ ਵੀ ਉੱਥੇ ਆ ਗਏ ਅਤੇ ਪੱਤਰਕਾਰਾਂ ਨੂੰ ਜਾਣਕਾਰੀ ਦਿੰਦੇ ਦੱਸਿਆ ਕਿ ਅੱਗ ਬੜੀ ਮੁਸ਼ਕਿਲ ਦੇ ਨਾਲ ਬੁਝਾਈ ਗਈ ਹੈ, ਹੋਰ ਜਾਨੀ ਮਾਲ ਦਾ ਨੁਕਸਾਨ ਹੋਣੋਂ ਬਚ ਗਿਆ। ਪੱਤਰਕਾਰ ਜਗਜੀਤ ਸਿੰਘ ਪੱਟੀ ਦੇ ਨਾਲ ਇੰਦਰਜੀਤ ਬੈਂਸ ਦੀ ਵਿਸ਼ੇਸ਼ ਰਿਪੋਰਟ।
ਹਾਂਜੀ ਹਾਂਜੀ।
ਕਿੰਨਾ ਕੁ ਨੁਕਸਾਨ ਹੋਇਆ?
ਤਕਰੀਬਨ ਨੁਕਸਾਨ ਦੇਖ ਲਓ, ਇਹ ਸੱਠ ਪੈਂਹਠ ਕੁਇੰਟਲ ਦਾਣਿਆਂ ਦਾ ਕਣਕ ਦਾ ਹੋ ਗਿਆ ਜੀ।
ਓਕੇ ਜੀ।
ਤੇ ਬਾਕੀ ਸਰਕਾਰ ਨੇ ਭਾਅ ਦਾ ਲਾਉਣਾ ਜੋ ਬਣਦਾ।
ਠੀਕ ਹੈ ਜੀ। ਮੌਕੇ ਤੇ ਫਾਇਰ ਬ੍ਰਿਗੇਡ ਦੀਆਂ
ਫਾਇਰ ਬ੍ਰਿਗੇਡ ਆ ਗਈ ਸੀ ਜੀ, ਫੋਨ ਕੀਤਾ ਸੀ, ਫਾਇਰ ਬ੍ਰਿਗੇਡ ਵੀ ਆ ਗਈ ਸੀਗੀ ਤੇ ਅੱਗ ਤੇ ਕਾਬੂ ਪਾ ਲਿਆ, ਬਚਾਅ ਹੋ ਗਿਆ ਜੀ। ਤੇ ਸਾਨੂੰ ਬਣਦਾ ਮੁਆਵਜ਼ਾ ਦਿੱਤਾ ਜਾਵੇ ਤੇ ਬਿਜਲੀ ਵਾਲਿਆਂ ਨੂੰ ਥੋੜ੍ਹਾ ਜਿਹਾ ਖਿਆਲ ਕੀਤਾ ਜਾਵੇ ਇਹਨਾਂ ਦਾ ਆਪਣਾ, ਕਿ ਮੁੜ ਕੇ ਫਿਰ ਅੱਗ ਲੱਗ ਸਕਦੀ ਹੈ।
ਠੀਕ ਹੈ ਜੀ।
ਇਹਨਾਂ ਦਾ।
ਜਿੱਦਾਂ।